ਠੰਡੀ ਹੋ ਗਈ ਨਾ।
ਪਾਉਣੇ ਮਾੜੇ ਜਿਹੇ ਪਾ ਦਈਏ।
ਠਹਿਰ ਜਾ, ਮੈਂ ਠਹਿਰ ਜਾ, ਠਹਿਰ ਜਾ। ਆ ਡੈਡੀ ਨੂੰ ਕਹ ਥੰਬਨੇਲ ਵੇਖਣਾ ਬਣਾਉਣਾ। ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਆਪਾਂ ਲੱਗੇ ਹਾਂ panjiri ਬਣਾਉਣ। Panjiri ਆ ਜਿਹੜੀ ਆਪਾਂ ਬਣਾਵਾਂਗੇ ਵੇਸਣ ਦੀ, ਤੇ ਵੈਸੇ ਤਾਂ ਆਟੇ ਦੀ ਵੀ ਬਣਾਈ ਜਾਂਦੀ ਆ, ਸਾਰੇ ਹੀ ਬਣਾਉਂਦੇ ਆ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਦੋ ਕਿਲੋ ਘਿਓ ਦੀ। ਪਹਿਲਾਂ ਸਲਾਹ ਸੀ ਆਪਣੀ ਇੱਕ ਕਿਲੋ ਘਿਓ ਤੇ ਇੱਕ ਕਿਲੋ ਵੇਸਣ ਦੀ। ਤੇ ਜਿਹੜਾ ਆਪਾਂ ਸਮਾਨ ਲੈ ਕੇ ਆਂਦਾ ਸੀਗਾ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਕਿਲੋ ਜਿਹੜਾ ਆਪਾਂ ਕਿਲੋ ਘਿਓ ਦਾ, ਕਿਲੋ ਵੇਸਣ ਦਾ ਆਪਾਂ ਸਮਾਨ ਲੈ ਕੇ ਆਏ ਸੀਗੇ। ਫਿਰ ਆਪਣੀ ਜਿਹੜੀ ਘਰੇ ਆ ਕੇ ਸਲਾਹ ਬਦਲ ਗਈ ਆ ਕਿ ਦੋ ਕਿਲੋ ਵੇਸਣ ਤੇ ਦੋ ਕਿਲੋ ਘਿਓ ਤੇ ਦੋ ਕਿਲੋ ਜਿਹੜਾ ਖੰਡ ਦੇ ਵਿੱਚ ਆਪਾਂ ਸਮਾਨ ਪਾਉਣਾ। ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਜਿਹੜਾ ਸਮਾਨ ਲਿਆ ਏ ਉਹ ਲਿਆ ਏ ਆਪਾਂ ਕਿਲੋ ਕਿਲੋ ਘਿਓ ਦਾ, ਕਿਲੋ ਵੇਸਣ ਦਾ, ਤੇ ਉਸ ਨੂੰ ਜਿਹੜਾ ਆਪਾਂ ਦੋ ਕਿਲੋ ਘਿਓ ਦੇ ਵਿੱਚ ਪਾਉਣਾ ਹੈ। ਤੇ ਤੁਸੀਂ ਜੇਕਰ ਕਿਲੋ ਘਿਓ ਦੇ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਜਿੰਨਾ ਤੁਹਾਨੂੰ ਦਿਖਾਇਆ ਗਿਆ ਓਨਾ ਪਾ ਸਕਦੇ ਆ। ਜੇਕਰ ਤੁਸੀਂ ਦੋ ਕਿਲੋ ਘਿਓ ਦੇ ਵਿੱਚ ਜ਼ਿਆਦਾ ਵੱਧ ਮਾਤਰਾ ਦੇ ਵਿੱਚ ਦਵਾਈਆਂ ਜਿਹੜੀਆਂ ਆਪਾਂ ਪਾਈਆਂ, ਉਹ ਤੁਸੀਂ ਉਸ ਤੋਂ ਜਿਹੜਾ ਦੂਣੀ ਮਾਤਰਾ ਕਰ ਸਕਦੇ, ਵੱਧ ਕਰ ਸਕਦੇ ਆ। ਤੇ ਤੁਹਾਨੂੰ ਆਪਾਂ ਪਹਿਲਾਂ ਸਮਾਨ ਦਿਖਾ ਦਿੰਨੇ ਆ ਤੇ ਆਪਾਂ ਜਿਹੜਾ ਕਿਹੜਾ ਕਿਹੜਾ ਆਪਾਂ ਸਮਾਨ ਪਾਇਆ ਹੈ ਤੇ ਕਿਹੜੀਆਂ ਕਿਹੜੀਆਂ ਆਪਾਂ ਜਿਹੜੀਆਂ ਦਵਾਈਆਂ ਪਾਈਆਂ। ਜਿਵੇਂ ਕਿ ਅੱਜ ਕੱਲ੍ਹ ਠੰਡ ਦੇ ਨਾਲ ਆਪਣੇ ਜੋੜਾਂ ਦੀ ਪ੍ਰੋਬਲਮ ਆ ਜਾਂਦੀ ਆ, ਗੋਡਿਆਂ ਦੇ ਵਿੱਚ, ਢੂਈ ਦੇ ਵਿੱਚ, ਠੰਡ ਦੇ ਕਾਰਨ ਵੀ ਆ ਜਾਂਦੀ ਆ, ਵੈਸੇ ਵੀ ਜਿਹੜੀ ਵੀਕਨੈਸ ਕਮਜ਼ੋਰੀ ਦੇ ਕਾਰਨ ਕਰਕੇ ਵੀ ਜਿਹੜੀ ਹੱਡੀਆਂ ਦੇ ਵਿੱਚ ਕਮਜ਼ੋਰੀ ਆ ਜਾਂਦੀ, ਕੈਲਸ਼ੀਅਮ ਦੀ ਘਾਟ ਆ ਜਾਂਦੀ ਆ। ਇਹ ਸਾਰੀਆਂ ਹੀ ਜਿਹੜੀਆਂ ਆਪਾਂ ਦਵਾਈਆਂ ਵਿੱਚ ਪਾਉਣ ਲੱਗੇ ਆ। ਇਸ panjiri ਨੂੰ ਵੀਰ ਵੀ ਖਾ ਸਕਦੇ ਤੇ ਭੈਣਾਂ ਵੀ, ਬਜ਼ੁਰਗ, ਬੱਚੇ ਸਾਰੇ ਹੀ ਖਾ ਸਕਦੇ ਆ। ਜਿਵੇਂ ਹੁਣ ਭੈਣਾਂ ਐ, ਡਿਲੀਵਰੀ ਤੋਂ ਬਾਅਦ, ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੀ ਕਮਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਹੱਡ ਆ ਜਿਹੜੇ ਕਮਜ਼ੋਰ ਹੋ ਜਾਂਦੇ, ਕੈਲਸ਼ੀਅਮ ਦੀ ਘਾਟ ਆ ਜਾਂਦੀ ਆ, ਸਿਰ ਦਰਦ ਹੋਣ ਲੱਗ ਜਾਂਦਾ, ਮੋਢੇ, ਬਾਹਾਂ, ਜੋੜਾਂ ਦੀ ਪ੍ਰੋਬਲਮ, ਜਿਵੇਂ ਲੱਤਾਂ ਵੀਕਨੈਸ ਆਉਂਦੀ ਹੈ। ਇਹਦੇ ਨਾਲ ਜਿਹੜਾ ਆਪਾਂ ਜੋ ਵੀ ਦਵਾਈਆਂ ਪਾਈਆਂ, ਇਹ ਆਪਣੇ ਸਾਰੇ ਸਰੀਰ ਨੂੰ ਤਾਕਤ ਦੇਣ ਵਾਲੀਆਂ ਇਹ ਦਵਾਈਆਂ। ਤੇ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਜ਼ਰੂਰ ਸਮਝਿਓ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚਿਆਂ ਨੇ panjiri ਖਾਣੀ ਆ, ਫਿਰ ਤਾਂ ਤੁਸੀਂ ਜਿਹੜੀ ਇਹ ਮੈਂ ਦਵਾਈਆਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਤੁਸੀਂ ਦਵਾਈਆਂ ਨਾ ਪਾਇਓ, ਸਿੰਪਲ ਹੀ ਬਣਾਓ। ਜਿਵੇਂ ਕਿ ਬਦਾਮ, ਕਾਜੂ, ਡਰਾਈ ਫਰੂਟ ਪਾ ਕੇ, ਖਸਖਸ ਵੀ ਪਾ ਸਕਦੇ ਆ, ਮਿਰਚਾਂ ਵੀ ਪਾ ਸਕਦੇ ਆ। ਜਿਵੇਂ ਕਈ ਬੱਚੇ ਘਰ ਦੇ ਵਿੱਚ ਜਿਵੇਂ ਸੌਂਫ ਹੋਈ, ਮੇਥੇ, ਸੌਂਫ ਹੋਈ, ਅਜਵਾਇਣ, ਕਾਲੀ ਮਿਰਚ, ਇਹਨਾਂ ਚੀਜ਼ਾਂ ਨੂੰ ਬੱਚੇ ਨਹੀਂ ਪਸੰਦ ਕਰਦੇ। ਜਾਂ ਜਿਵੇਂ ਆਪਾਂ ਮੇਥੇ ਪਾ ਦਿੰਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਬਜ਼ੁਰਗਾਂ ਨੂੰ ਠੰਡ ਦੀ ਪ੍ਰੋਬਲਮ ਆ ਜਾਂਦੀ ਹੈ, ਜਿਵੇਂ ਕਿ ਉਹਨਾਂ ਦੇ ਵਾਈ ਵਾਦੀ ਜ਼ਿਆਦਾ ਵੱਧ ਜਾਂਦੀ, ਜਿਹਦੇ ਕਰਕੇ ਜੋੜਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਗੋਡੇ, ਢੂਈ, ਇਸ ਤਰ੍ਹਾਂ ਜੋੜ ਆ ਜਿਹੜੇ ਦੁਖਣ ਲੱਗ ਜਾਂਦੇ ਆ, ਤੇ ਉਹਨਾਂ ਨੂੰ ਮੇਥਿਆਂ ਦੀ ਲੋੜ ਹੁੰਦੀ ਆ, ਅਜਵਾਇਣ, ਕਾਲੀਆਂ ਮਿਰਚਾਂ, ਜਿਵੇਂ ਸੁੰਢ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਆਪਾਂ ਤਾਂ ਇਹ ਸਾਰਾ ਸਮਾਨ ਪਾ ਕੇ ਹੀ ਆਪਾਂ ਬਣਾਉਣ ਲੱਗੇ ਆ panjiri। ਜੇਕਰ ਬੱਚਿਆਂ ਨੂੰ ਖਵਾਉਣਾ ਚਾਹੁੰਦੇ ਆ ਤਾਂ ਫਿਰ ਇਹਨਾਂ ਚੀਜ਼ਾਂ ਨੂੰ ਤੁਸੀਂ ਸਕਿਪ ਕਰ ਸਕਦੇ ਆ।
ਚਲੋ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਕਿ ਆਪਾਂ ਕੀ ਕੀ ਸਮਾਨ ਪਾਇਆ, ਫਿਰ ਉਸ ਤੋਂ ਬਾਅਦ ਫਿਰ ਆਪਾਂ ਕੜਾਈ ਰੱਖ ਕੇ ਜਿਹੜਾ ਵੇਸਣ ਨੂੰ ਭੁੰਨਾਂਗੇ। ਤੇ ਸਾਰਾ ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ ਕੀ ਕੀ ਸਮਾਨ ਲਿਆ ਤੇ ਉਸ ਨੂੰ ਜਿਹੜਾ ਆਪਾਂ ਪੀਸ ਕੇ ਤਿਆਰ ਕਰ ਲਿਆ। ਇਹ ਆਪਾਂ ਘਿਓ ਲੈ ਲਿਆ ਤੇ ਦੋ ਕਿਲੋ ਆਪਾਂ ਘਿਓ ਲੈਣਾ, ਦੋ ਕਿਲੋ ਆਪਾਂ ਵੇਸਣ ਲੈ ਲੈਣਾ। ਵੇਸਣ ਦੀ ਜਗ੍ਹਾ ਤੁਸੀਂ ਆਟਾ ਵੀ ਲੈ ਸਕਦੇ ਆ, ਮਲਟੀਗ੍ਰੇਨ ਆਟਾ ਵੀ ਲੈ ਸਕਦੇ ਆ ਜਾਂ ਕਣਕ ਦਾ ਆਟਾ ਵੀ ਲੈ ਸਕਦੇ ਆ। ਇਹਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣਾ ਉਹ ਮੈਂ ਤੁਹਾਨੂੰ ਦਿਖਾਉਣੀ ਆ, ਕੀ ਕੀ ਆਪਾਂ ਸਮਾਨ ਲਿਆ। ਇਹਨੂੰ ਪਹਿਲਾਂ ਆਪਾਂ ਸਾਈਡ ਤੇ ਰੱਖ ਦਈਏ। ਦੋ ਸੌ ਗ੍ਰਾਮ ਆਪਾਂ ਲੈ ਲਈ ਸੌਗੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇੱਧਰ ਆਪਾਂ ਲੈ ਲਏ ਕਾਜੂ ਤੇ ਬਦਾਮ ਦੋ ਸੌ ਗ੍ਰਾਮ, ਫੁੱਲ ਮਖਾਣੇ। ਇਹ ਜਿਹੜਾ ਆਪਾਂ ਸਮਾਨ ਲਿਆ ਦੋ ਕਿਲੋ ਘਿਓ ਦੇ ਵਿੱਚ ਪਾਉਣ ਵਾਸਤੇ, ਖਸਖਸ ਪੰਜਾਹ ਗ੍ਰਾਮ, ਇਹ ਜਿਹੜੀ ਵੀਹ ਗ੍ਰਾਮ ਪੰਜਾਹ ਗ੍ਰਾਮ ਆਪਾਂ ਖਸਖਸ ਲਈ, ਥੋੜੀ ਜਿਹੀ ਆਪਣੇ ਘਰ ਵਿੱਚ ਸੀਗੀ। ਸਫੈਦ ਮੂਸਲੀ, ਭਖੜਾ, ਅਲਸੀ, ਕਮਰਕਸ ਤੇ ਪਿੱਪਲ ਲਾਖ, ਸੁੰਡ। ਇਹ ਜਿੰਨਾ ਵੀ ਆਪਾਂ ਸਮਾਨ ਲਿਆ ਨਾ, ਆਹ ਇਹ ਆਪਾਂ ਕਿਲੋ ਘਿਓ ਵਾਸਤੇ ਲਿਆ ਸੀ, ਕਿਲੋ ਘਿਓ ਦੀ panjiri ਬਣਾਉਣ ਵਾਸਤੇ। ਇਹ ਜਿਹੜਾ ਤੁਸੀਂ ਸਮਾਨ ਦੇਖ ਰਹੇ ਨਾ, ਜਵੈਣ ਤੇ ਸੌਂਫ, ਇਹ ਕਿਲੋ ਘਿਓ ਦੇ ਲਈ ਜਿਹੜਾ ਆਪਾਂ ਕਿਲੋ ਘਿਓ ਦੀ panjiri ਬਣਾਉਣ ਵਾਸਤੇ ਇੰਨਾ ਆਪਾਂ ਸਮਾਨ ਲਿਆ ਸੀਗਾ। ਤੇ ਇਹ ਆਪਾਂ ਹੁਣ ਦੋ ਕਿਲੋ ਘਿਓ ਦੇ ਵਿੱਚ ਪਾਵਾਂਗੇ। ਦੋ ਕਿਲੋ ਘਿਓ ਲਵਾਂਗੇ, ਦੋ ਕਿਲੋ ਹੀ ਵੇਸਣ ਲਵਾਂਗੇ ਤੇ ਦੋ ਕਿਲੋ ਆਪਾਂ ਦੇਸੀ ਖੰਡ ਲਵਾਂਗੇ। ਤੇ ਇਹ ਜੇ ਤੁਸੀਂ ਇਹ ਤੋਂ ਵੱਧ ਮਾਤਰਾ ਜਿਹੜੀ ਵਧਾਉਣੀ ਚਾਹੁੰਦੇ ਆ ਤੇ ਵਧਾ ਵੀ ਸਕਦੇ ਆ, ਪੰਜਾਹ ਪੰਜਾਹ ਗ੍ਰਾਮ ਕਰ ਸਕਦੇ ਆ। ਇਹ ਜਿਹੜਾ ਆਪਣੇ ਵੀਹ ਵੀਹ ਗ੍ਰਾਮ ਸਮਾਨ ਆ, ਭਖੜਾ ਤੇ ਕਮਰਕਸ, ਸਫੈਦ ਮੂਸਲੀ, ਸੁੰਡ। ਸੁੰਡ ਤਾਂ ਜਿਹੜੀ ਦੋ ਕਿਲੋ ਘਿਓ ਦੇ ਵਿੱਚ ਬਹੁਤ ਆ ਇਹ, ਕਿਉਂਕਿ ਹੁਣ ਅੱਗੇ ਜਾ ਕੇ ਜਿਹੜਾ ਠੰਡ ਆ ਘਟ ਵੀ ਜਾਣੀ ਆ। ਤੇ ਪਿੱਪਲ ਲਾਖ ਆ ਜਿਹੜੀ, ਇਹ ਵੀ ਜਿਹੜੀ ਆਪਣੀ ਵੀਹ ਗ੍ਰਾਮ ਆ, ਤੇ ਤੁਸੀਂ ਪੰਜਾਹ ਪੰਜਾਹ ਗ੍ਰਾਮ ਵੀ ਕਰ ਸਕਦੇ ਆ। ਤੇ ਵੈਸੇ ਇਹ ਜਿਹੜਾ ਇੰਨਾ ਸਮਾਨ ਤੁਹਾਨੂੰ ਦਿਖਾਇਆ ਨਾ, ਇਹ ਦੋ ਕਿਲੋ ਘਿਓ ਦੇ ਵਿੱਚ ਬਹੁਤ ਆ, ਕਿਉਂਕਿ ਅੱਗੇ ਜਾ ਕੇ ਜਿਹੜਾ ਮੌਸਮ ਵੀ ਚੇਂਜ ਹੋ ਜਾਣਾ, ਠੰਡ ਆ ਜਿਹੜੀ ਘਟਣੀ ਸ਼ੁਰੂ ਹੋ ਜਾਣੀ ਆ। ਤੇ ਬਾਕੀ ਸਮਾਨ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਹ ਸੌਂਫ ਤੇ ਜਵੈਣ ਆ ਜਿਹੜੀ ਮੈਂ ਘਰੇ ਹੀ ਲੈ ਲਈ, ਇਹ ਪੰਜਾਹ ਪੰਜਾਹ ਗ੍ਰਾਮ ਲਈ ਆ, ਪਹਿਲਾਂ ਵੀਹ ਵੀਹ ਗ੍ਰਾਮ ਸੀਗੀ।
ਥੋੜ੍ਹੀਆਂ ਜਿਹੀਆਂ ਮੈਂ ਕਾਲੀਆਂ ਮਿਰਚਾਂ ਲੈ ਲਈਆਂ। ਤੁਸੀਂ ਚਾਹੋ ਤਾਂ ਨਾਲ ਮੇਥੇ ਵੀ ਪਾ ਸਕਦੇ ਆ, ਵੀਹ ਕੁ ਗ੍ਰਾਮ ਜਿਹੜੇ ਨਾਲ ਮੇਥੇ ਵੀ ਤੁਸੀਂ ਪਾ ਸਕਦੇ ਆ। ਤੇ ਇੱਧਰ ਆਪਣੀ ਜਿਹੜੇ ਗੂੰਦ ਲੈ ਲਈ ਆ, ਪੰਜਾਹ ਗ੍ਰਾਮ ਆਪਾਂ ਗੂੰਦ ਲਈ ਆ। ਇਹਨੂੰ ਜਿਹੜਾ ਵੈਸੇ ਤਾਂ ਘਿਓ ਦੇ ਵਿੱਚ ਪਹਿਲਾਂ ਫਰਾਈ ਕਰ ਲੈਂਦੇ ਆ, ਤੇ ਆਪਾਂ ਜਿਹੜਾ ਇਹਨੂੰ ਪਹਿਲਾਂ ਫਰਾਈ ਨਹੀਂ ਕਰਾਂਗੇ, ਇਹਨੂੰ ਪੀਸ ਲਵਾਂਗੇ। ਜਦੋਂ ਆਪਾਂ panjiri ਬਣਾਵਾਂਗੇ ਤਾਂ ਫਿਰ ਆਪਾਂ ਜਦੋਂ ਆਟਾ ਭੁੱਜ ਗਿਆ ਤੇ ਫਿਰ ਆਪਾਂ ਜਿਹੜਾ ਉਹਨੂੰ ਪਾਊਡਰ ਨੂੰ ਉਹਦੇ ਵਿੱਚ ਪਾ ਦੇਵਾਂਗੇ। ਪਹਿਲਾਂ ਫਰਾਈ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਗੀ। ਕਈ ਜਿਵੇਂ ਆਪਾਂ ਦੇਖਦੇ ਹਾਂ ਕਿ ਪਹਿਲਾਂ ਇਹਨੂੰ ਗੂੰਦ ਨੂੰ ਫਰਾਈ ਕਰਦੇ ਆ, ਫਰਾਈ ਕਰਨ ਤੋਂ ਬਾਅਦ ਫਿਰ ਇਹਨੂੰ ਪੀਸਦੇ ਆ, ਤੇ ਇਸ ਕਰਕੇ ਜਿਹੜਾ ਆਪਾਂ ਪਹਿਲਾਂ ਇਹਨੂੰ ਫਰਾਈ ਨਹੀਂ ਕਰਨਾਗਾ। ਜਦੋਂ ਆਪਾਂ ਆਟੇ ਨੂੰ ਭੁੰਨ ਲਵਾਂਗੇ, ਵੇਸਣ ਨੂੰ ਭੁੰਨ ਲਵਾਂਗੇ, ਉਦੋਂ ਆਪਾਂ ਉਹਦੇ ਵਿੱਚ ਜਿਹੜਾ ਇਹ ਪੀਸੇ ਹੋਏ ਗੂੰਦ ਨੂੰ ਪਾ ਦੇਵਾਂਗੇ ਤੇ ਬਾਅਦ ਵਿੱਚ ਜਿਹੜਾ ਆਪਣਾ ਬਾਕੀ ਦਾ ਸਮਾਨ ਹੋਊਗਾ ਉਹ ਐਡ ਕਰ ਲਵਾਂਗੇ। ਤੇ ਥੋੜ੍ਹੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ ਲੈ ਲਈਆਂ, ਇਹ ਵੀ ਆਪਣੇ ਘਰ ਵਿੱਚ ਹੀ ਸੀਗੀਆਂ, ਦਸ ਕੁ ਗ੍ਰਾਮ ਕਹਿ ਸਕਦੇ ਹਾਂ। ਤੇ ਇਹ ਆ ਜੀ ਪਾਠਾ, ਆ ਦੇਖ ਰਹੇ ਨਾ ਪਾਠਾ ਤੁਸੀਂ, ਇਹ ਡਲੀਆਂ ਜਿਹੀਆਂ ਹੁੰਦੀਆਂ ਚਿੱਟੇ ਚਿੱਟੇ ਜਿਵੇਂ ਕਲੀ ਦੀਆਂ ਹੁੰਦੀਆਂ ਇਸ ਤਰ੍ਹਾਂ, ਕਿਉਂਕਿ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਦਾ, ਢੂਈ ਨੂੰ, ਹੱਡੀਆਂ ਦੇ ਜੋੜਾਂ ਨੂੰ ਇਹ ਬਹੁਤ ਤਾਕਤਵਰ ਆ ਪਾਠਾ। ਚਲੋ ਜੀ, ਹੁਣ ਆਪਾਂ ਜਿਹੜਾ ਇਹਨੂੰ ਪੀਸ ਲੈਂਦੇ ਆ ਸਮਾਨ ਨੂੰ ਸਾਰੇ ਨੂੰ। ਤੇ ਇੱਧਰ ਜਿਹੜੇ ਆਪਾਂ ਫੁੱਲ ਮਖਾਣੇ ਆ, ਇਹਨਾਂ ਨੂੰ ਵੀ ਆਪਾਂ ਪੀਸ ਲੈਣਾ ਤੇ ਫਿਰ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਇਹ ਸਾਰਾ ਹੀ ਆਪਾਂ ਜਿਹੜਾ ਸਮਾਨ ਨੂੰ ਫੁੱਲ ਮਖਾਣੇ ਤੇ ਆਹ ਬਦਾਮ, ਕਾਜੂ, ਇਹ ਆਪਾਂ ਇਹਨਾਂ ਨੂੰ ਪੀਸ ਲੈਣਾ ਤੇ ਨਾਲ ਜਿਹੜਾ ਆਪਾਂ ਠੂਠੀ ਲਵਾਂਗੇ ਨਾਰੀਅਲ ਖੋਪਾ, ਉਹਨੂੰ ਵੀ ਕੱਦੂਕਸ ਕਰਾਂਗੇ ਤੇ ਉਹ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਂਗੀ। ਤੇ ਹੁਣ ਆਪਾਂ ਤੁਹਾਨੂੰ ਸਮਾਨ ਆ ਜਿਹੜਾ ਪੀਸ ਕੇ ਦਿਖਾਉਣੇ ਆ। ਇਸ ਤੋਂ ਇਲਾਵਾ ਤੁਸੀਂ ਡਰਾਈ ਫਰੂਟ ਆ ਜਿਹੜੇ ਆਪਣੀ ਮਰਜ਼ੀ ਮੁਤਾਬਕ ਲੈ ਸਕਦੇ ਆ, ਜਿਵੇਂ ਕਿ ਅਖਰੋਟ ਹੋ ਗਏ, ਪਿਸਤਾ ਹੋ ਗਿਆ, ਚਾਰੇ ਮਗਜ਼ ਹੋ ਗਏ, ਜੋ ਵੀ ਤੁਹਾਡਾ ਦਿਲ ਕਰਦਾ ਅਲੱਗ ਤੋਂ ਕੋਈ, ਜਿਵੇਂ ਸਾਲਮ ਪੰਜਾ ਹੋ ਗਿਆ, ਹੋਰ ਬਹੁਤ ਸਾਰੀਆਂ ਪੰਸਾਰੀ ਦੀ ਦੁਕਾਨ ਤੋਂ ਜਿਹੜੀਆਂ ਦਵਾਈਆਂ ਆਪਾਂ ਨੂੰ ਤਾਕਤਵਰ ਮਿਲ ਜਾਂਦੀਆਂ, ਤੁਸੀਂ ਆਪਣੀ ਮਰਜ਼ੀ ਮੁਤਾਬਕ ਪਾ ਸਕਦੇ ਆ। ਆਪਾਂ ਭਖੜਾ ਲੈ ਲਈਏ, ਇਹਦੇ ਵਿੱਚ ਆਪਾਂ ਡੱਕੇ ਜਿਹੇ ਚੁਗ ਦਿੰਨੇ ਆ ਪਹਿਲਾਂ। ਵੈਸੇ ਤਾਂ ਇਹ ਸਾਰਾ ਸਮਾਨ ਆ ਜਿਹੜਾ ਤੁਸੀਂ ਪੀਠਿਆ ਪਠਾਇਆ ਵੀ ਲਿਆ ਸਕਦੇ ਆ, ਪਰ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਜਿਹੜਾ ਇਹਨੂੰ ਸਾਬਤਾ ਹੀ ਲੈ ਕੇ ਆਂਦਾ ਵੀ ਕਿਸ ਤਰ੍ਹਾਂ ਦਾ ਸਮਾਨ ਹੁੰਦਾ। ਜਦੋਂ ਆਪਾਂ ਪੀਸਿਆ ਪਸਾਇਆ ਪੰਸਾਰੀ ਤੋਂ ਲੈ ਕੇ ਆਉਂਦੇ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦੇ ਵਿੱਚ ਕੀ ਕੀ ਪਾਇਆ ਜਾਂ ਕਿੰਨਾ ਕਿੰਨਾ ਪਾਇਆ। ਇਹ ਕਿੱਲੋ ਘਿਓ ਦੇ ਵਿੱਚ ਜਿਵੇਂ ਕਿੱਲੋ ਵੇਸਣ ਜਾਂ ਕਿੱਲੋ ਆਟਾ ਲੈ ਕੇ ਤੇ ਇੰਨੀਆਂ ਦਵਾਈਆਂ ਜਿਹੜੀਆਂ ਆਪਾਂ ਪਾ ਸਕਦੇ ਹਾਂ। ਲਓ ਜੀ, ਹੁਣ ਆਪਾਂ ਲੈ ਲੈਂਦੇ ਹਾਂ ਜੱਗ ਤੇ ਇਹਦੇ ਵਿੱਚ ਪਾ ਦਿੰਦੇ ਆਪਾਂ ਭਖੜਾ ਤੇ ਇਹ ਲੈ ਲੈਂਦੇ ਆਪਾਂ ਸਫੈਦ ਮੂਸਲੀ। ਤੇ ਸੁੰਢ। ਪਹਿਲਾਂ ਆਪਾਂ ਇੰਨਾ ਕੁ ਪੀਸ ਕੇ ਦੇਖਦੇ ਹਾਂ।
ਇਹ ਦਵਾਈਆਂ ਤਾਂ ਪੀਸੀਆਂ ਗਈਆਂ, ਦੇਖੋ ਇਹਦਾ ਪਾਊਡਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਹੁਣ ਬਾਕੀ ਦੀਆਂ ਜਿਹੜੀਆਂ ਵੀ ਦਵਾਈਆਂ ਆਪਾਂ ਇਸੇ ਤਰ੍ਹਾਂ ਪੀਸ ਲੈਣੀਆਂ। ਹੁਣ ਆਪਾਂ ਖਸਖਸ ਲੈ ਲਈਏ।
ਖਸਖਸ।
ਖਸਖਸ ਵੀ ਜਿਹੜੀ ਆਪਾਂ ਪੀਸ ਲਈ ਆ। ਖਸਖਸ ਤੇ ਬਦਾਮ, ਕਾਜੂ ਆ ਜਿਹੜੇ, ਇਹ ਆਪਾਂ ਇੱਕ ਭਾਂਡੇ ਦੇ ਵਿੱਚ ਅਲੱਗ ਕਰ ਲਵਾਂਗੇ ਤੇ ਦਵਾਈਆਂ ਜਿਹੜੀਆਂ ਆਪਾਂ ਅਲੱਗ ਕਰ ਲਵਾਂਗੇ। ਇਹ ਪਿੱਪਲ ਲਾਖ, ਅਲਸੀ, ਅਲਸੀ ਬਾਅਦ ਚ ਪਾਵਾਂਗੇ। ਇਹ ਹੈ ਜੀ ਆਪਣੀ ਕਮਰਕਸ। ਇਹਨੂੰ ਆਪਾਂ ਇਕੱਲੇ ਨੂੰ ਪੀਸ ਲਈਏ। ਪਿੱਪਲ ਤੇ ਕਮਰਕਸ ਵੀ ਜਿਹੜੀ ਆਪਣੀ ਬਿਲਕੁਲ ਵਧੀਆ ਪੀਸੀ ਗਈ ਆ। ਪਹਿਲਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਇਹ ਦਵਾਈਆਂ ਆਪਣੇ ਤੋਂ ਘਰ ਵਿੱਚ ਪੀਸੀਆਂ ਨਹੀਂ ਜਾਣੀਆਂ, ਪਰ ਆਪਾਂ ਵਧੀਆ ਜਿਹੜਾ ਪੀਸ ਸਕਦੇ ਆ। ਹੁਣ ਲਵਾਂਗੇ ਅਲਸੀ ਤੇ ਅਜਵਾਇਨ, ਸੌਂਫ, ਕਾਲੀਆਂ ਮਿਰਚਾਂ, ਇਹਨਾਂ ਨੂੰ ਆਪਾਂ ਇਕੱਠਾ ਹੀ ਪੀਸ ਲੈਂਦੇ ਆ। ਇਹਨਾਂ ਦਾ ਵੀ ਜਿਹੜਾ ਆਪਾਂ ਪਾਊਡਰ ਬਣਾ ਲੈਂਦੇ ਆ। Panjiri ਬਣਾਉਣ ਤੇ ਟਾਈਮ ਬਹੁਤ ਲੱਗ ਜਾਂਦਾ ਸਾਰੀ ਤਿਆਰੀ ਕਰਨ ਤੇ। ਆ ਦੇਖੋ ਜਿਹੜਾ ਆਪਾਂ ਇਹਨੂੰ ਪੀਸ ਲਿਆ, ਅਲਸੀ ਸੀ, ਸੌਂਫ, ਅਜਵਾਇਣ ਤੇ ਕਾਲੀਆਂ ਮਿਰਚਾਂ। ਇਹ ਆਪਣਾ ਪਾਠਾ ਆ, ਗੂੰਦ ਪੀਸ ਕੇ ਆਪਾਂ ਅੱਡ ਰੱਖ ਲੈਣੀ ਆ। ਇਹਨੂੰ ਅੱਡ ਰੱਖ ਲਿਆ। ਹੁਣ ਆਪਾਂ ਬਦਾਮ, ਕਾਜੂ ਦਰਦਰੇ ਮੋਟੇ ਜਿਹੇ ਪੀਸ ਲਵਾਂਗੇ, ਜ਼ਿਆਦਾ ਪਾਊਡਰ ਨਹੀਂ ਬਣਾਵਾਂਗੇ ਤੇ ਕਿਸੇ ਵੀ ਚੀਜ਼ ਨੂੰ ਆਪਾਂ ਜਿਹੜਾ ਘਿਓ ਦੇ ਵਿੱਚ ਫਰਾਈ ਨਹੀਂ ਕਰਾਂਗੇ।
ਹੁਣ ਇਹਦੇ ਵਿੱਚ ਤੁਸੀਂ ਅਖਰੋਟ, ਪਿਸਤਾ, ਚਾਰੇ ਮਗਜ ਤੇ ਇਹ ਆਪਾਂ ਬਦਾਮ ਕਾਜੂ ਪੀਸ ਲਏ ਆ ਤੇ ਹੁਣ ਆਪਾਂ ਵਿੱਚ ਇਹਦੇ ਸੌਗੀ ਆ ਜਿਹੜੀ ਕਿਸ਼ਮਿਸ਼ ਆ, ਇਹ ਪਾ ਲਵਾਂਗੇ ਤੇ ਥੋੜੀ ਜਿਹੀ ਵਿੱਚੋਂ ਰੱਖ ਲੂੰਗੀ, ਦੋ ਸੌ ਗ੍ਰਾਮ ਆ, ਸਾਰੀ ਨਹੀਂ ਪਾਉਂਗੀ। ਤੇ ਮਗਜ ਆ ਜਿਹੜੇ ਮੈਂ ਪਹਿਲਾਂ ਲਿਆਉਣੇ ਭੁੱਲ ਗਈ ਸੀਗੀ, ਹੁਣ ਜਿਹੜਾ ਹਰਦੀਪ ਆ ਇੱਥੋਂ ਦੁਕਾਨ ਤੋਂ ਜਿਹੜੇ ਮਗਜ ਲਿਆ ਦੂਗਾ ਤੇ ਉਹ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ। ਤੇ ਆਪਾਂ ਖਸਖਸ ਤੇ ਬਦਾਮ ਕਾਜੂ ਸੌਗੀ ਇੱਕ ਥਾਂ ਆਪਾਂ ਜਿਹੜਾ ਇਹਨਾਂ ਨੂੰ ਇਕੱਠਾ ਕਰ ਦਿੱਤਾ। ਦਵਾਈਆਂ ਆਪਣੀਆਂ ਇੱਕ ਇੱਕ ਥਾਂ ਹੋ ਗਈਆਂ ਤੇ ਡਰਾਈ ਫਰੂਟ ਆਪਣੇ ਇੱਕ ਥਾਂ ਹੋ ਗਏ। ਹੁਣ ਆਪਾਂ ਜਿਹੜੇ ਇਹ ਫੁੱਲ ਮਖਾਣੇ ਆ, ਇਹਨਾਂ ਨੂੰ ਵੀ ਜਿਹੜਾ ਬਿਨਾਂ ਰੋਸਟ ਕੀਤੇ ਹੀ ਆਪਾਂ ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲੈਂਦੇ ਆ। ਥੋੜੇ ਥੋੜੇ ਕਰਕੇ ਪੀਸ ਲਾਂਗੇ, ਇੱਕੇ ਵਾਰ ਤਾਂ ਪੀਸੇ ਵੀ ਨਹੀਂ ਜਾਣਗੇ। ਲਓ, ਫੁੱਲ ਮਖਾਣੇ ਜਿਹੜੇ ਆਪਣੇ ਪੀਸੇ ਗਏ ਆ ਤੇ ਨਾਲ ਹੀ ਆਪਣਾ ਜਿਹੜਾ ਮੰਮੀ ਨੇ ਨਾਰੀਅਲ ਵੀ ਮੰਗਾ ਕੇ ਜਿਹੜਾ ਉਹਨੂੰ ਕੱਦੂਕਸ ਕਰਤਾ ਸੀ। ਆ ਦੇਖੋ, ਤੁਸੀਂ ਬੂਰਾ ਵੀ ਨਾਰੀਅਲ ਦਾ ਪਾ ਸਕਦੇ ਆ, ਪਰ ਉਹਦੇ ਵਿੱਚ ਆਇਲ ਘੱਟ ਹੁੰਦਾ ਜਿਹੜਾ ਨਾਰੀਅਲ ਦਾ ਬੂਰਾ ਹੁੰਦਾ। ਲਓ ਜੀ, ਇਹ ਸਾਰਾ ਸਮਾਨ ਤੁਸੀਂ ਦੇਖ ਰਹੇ ਆ ਨਾ, ਆਪਣਾ ਸਾਰਾ ਤਿਆਰ ਹੋ ਗਿਆ। ਘਿਓ, ਵੇਸਣ ਛਾਣ ਲਿਆ, ਖੰਡ ਲੈ ਲਈ ਦੋ ਕਿਲੋ, ਇੱਧਰ ਆਪਣੀਆਂ ਦਵਾਈਆਂ ਹੋ ਗਈਆਂ, ਡਰਾਈ ਫਰੂਟ ਹੋ ਗਏ ਤੇ ਸਾਰਾ ਸਮਾਨ ਆਪਣਾ ਤਿਆਰ ਆ ਹੁਣ। ਤੇ ਹੁਣ ਆਪਾਂ ਜਿਹੜਾ ਚੁੱਲ੍ਹੇ 'ਚ ਅੱਗ ਮਚਾ ਕੇ
ਕਰ ਤੂੰ।
ਇੱਧਰ ਆਪਣਾ ਕਿਲੋ ਕੁ ਘਿਓ ਇਹ ਆ ਗਰਮ ਕੀਤਾ ਆ। ਕੜਾਹੀ ਆ ਜਿਹੜੀ ਆਪਾਂ ਰੱਖ ਲਈ, ਗਰਮ ਹੋ ਗਈ ਆ। ਕਿਲੋ ਇਹ ਆਪਾਂ ਅਲੱਗ ਤੋਲ ਕੇ ਰੱਖਿਆ ਸੀਗਾ।
ਹੈਲੋ।
ਘਿਓ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਈਏ, ਫਿਰ ਆਪਾਂ ਜਿਹੜਾ ਇਹਦੇ ਵਿੱਚ ਵੇਸਣ ਆ ਛਾਣ ਕੇ ਰੱਖਿਆ ਹੋਇਆ ਆਪਣਾ, ਤੇ ਉਹ ਆਪਾਂ ਐਡ ਕਰਾਂਗੇ ਵਿੱਚ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਵੇਸਣ ਪਾ ਲਈਏ।
ਵੇਸਣ ਨੂੰ ਹੁਣ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਮੱਠੀ ਮੱਠੀ ਅੱਗ ਤੇ ਜਿਹੜਾ ਆਪਾਂ ਵੇਸਣ ਨੂੰ ਭੁੰਨਣਾ, ਤਾਂ ਕਿ ਜਿਹੜਾ ਵੇਸਣ ਆਪਣਾ ਕੱਚਾ ਵੀ ਨਾ ਰਵੇ ਤੇ ਆਪਣਾ ਜਿਹੜਾ ਵੇਸਣ ਆ ਸੜੇ ਵੀ ਨਾ। ਜੇਕਰ ਘਿਓ ਘੱਟ ਹੋਵੇ ਤਾਂ ਵੇਸਣ ਭੁੰਨਣਾ ਬਹੁਤ ਮੁਸ਼ਕਲ ਹੋ ਜਾਂਦਾ, ਗੰਢਾਂ ਵੀ ਪੈ ਜਾਂਦੀਆਂ ਤੇ ਭੁੰਨਣ ਦੇ ਵਿੱਚ ਦਿੱਕਤ ਆਉਂਦੀ ਆ। ਦੇਖੋ, ਵੇਸਣ ਦੇ ਵਿੱਚ ਘਿਓ ਬਰਾਬਰ ਆ ਤੇ ਵੇਸਣ ਭੁੰਨਣਾ ਬਹੁਤ ਹੀ ਸੌਖਾ ਹੈ। ਤੇ ਜੇ ਅੱਗ ਆਪਣੀ ਤੇਜ਼ ਹੋਵੇ ਤਾਂ ਫਿਰ ਆਪਣਾ ਜਿਹੜਾ ਵੇਸਣ ਆ ਉਹ ਭੁੱਜੇ ਦਾ ਸਹੀ ਤਰੀਕੇ ਦਾ ਸਵਾਦ, ਟੇਸਟ ਵਧੀਆ ਨਹੀਂ ਆਉਂਦਾ, ਜਾਂ ਤਾਂ ਕੱਚੇ ਦਾ ਆਊਗਾ ਜਾਂ ਫਿਰ ਸੜੇ ਦਾ ਆਊਗਾ। ਇਸ ਕਰਕੇ ਅੱਗ ਮੱਠੀ ਮੱਠੀ ਅੱਗ ਤੇ ਜਿਹੜਾ ਵੇਸਣ ਨੂੰ ਭੁੰਨਣਾ ਹੁੰਦਾ, ਭਾਵੇਂ ਤੁਸੀਂ ਚੁੱਲ੍ਹੇ ਤੇ ਬਣਾਓ ਤੇ ਭਾਵੇਂ ਤੁਸੀਂ ਜਿਹੜਾ ਗੈਸ ਤੇ ਬਣਾ ਲਓ, ਕਿਤੇ ਵੀ ਜਿਹੜਾ ਬਸ ਸੇਕ ਦਾ ਹੀ ਧਿਆਨ ਰੱਖਣਾ ਹੁੰਦਾ ਵੇਸਣ ਭੁੰਨਣ ਲੱਗੇ। ਲਓ, ਆਹ ਦੇਖੋ, ਹੁਣ ਤੁਸੀਂ ਵੇਸਣ ਆ ਜਿਹੜਾ ਆਪਣਾ ਭੁੱਜਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਪਹਿਲਾਂ ਵੇਸਣ ਦੇ ਕਲਰ ਵੀ ਚੇਂਜ ਹੁੰਦਾ ਤੇ ਉਹ ਫੁੱਲਣਾ ਸ਼ੁਰੂ ਹੋ ਜਾਂਦਾ। ਜਦੋਂ ਫਿਰ ਇਹ ਇਸ ਦਾ ਰੰਗ ਬਦਲਣਾ ਸ਼ੁਰੂ ਹੋ ਜੇ, ਲਾਲ ਹੋ ਜੇ, ਤਾਂ ਫਿਰ ਜਿਹੜਾ ਇਹ ਆਪਣਾ ਪ੍ਰੋਪਰ ਖੁਸ਼ਬੂ ਆਉਣ ਲੱਗ ਜਾਵੇ ਤਾਂ ਵੇਸਣ ਜਿਹੜਾ ਭੁੱਜ ਕੇ ਤਿਆਰ ਹੋ ਜਾਂਦਾ। ਤਿਆਰੀ ਕਰਨ ਤੇ ਜਿਹੜਾ ਟਾਈਮ ਲੱਗਦਾ, ਬਾਅਦ ਵਿੱਚ ਆਪਣਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਵੇਸਣ ਭੁੰਨਣ ਤੇ ਕੋਈ ਟਾਈਮ ਨਹੀਂ ਲੱਗਦਾ ਗਾ, ਸਿਰਫ ਆਪਣੇ ਪੰਦਰਾਂ ਵੀਹ ਮਿੰਟ ਵੇਸਣ ਤੇ ਘੱਟ ਹੀ ਟਾਈਮ ਲੱਗਦਾ ਹੈਗਾ। ਲਓ, ਹੁਣ ਆਪਣੇ ਨਾਲ ਮੰਮੀ ਵੀ ਹੈਲਪ ਕਰਾਉਣ ਲੱਗ ਗਏ। ਪਹਿਲਾਂ ਵੀ ਮੰਮੀ ਨਾਲ ਕੰਮ ਕਰਾਈ ਜਾਂਦੇ ਸੀ, ਜਿਵੇਂ ਕਿ ਨਾਰੀਅਲ ਨੂੰ ਕੱਦੂਕਸ ਕਰ ਦਿੱਤਾ ਤੇ ਹੁਣ ਵਿੱਚ ਦੀ ਉਹ ਵੀ ਦੋ ਮਿੰਟ ਖੁਰਚਣਾ ਮਾਰ ਦੇਣਗੇ, ਫਿਰ ਮੈਂ ਖੁਰਚਣਾ ਮਾਰ ਦੂੰਗੀ ਕਿਉਂਕਿ ਬਾਂਹ ਥੱਕ ਜਾਂਦੀ ਆ ਨਾ। ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਤਿਆਰੀ ਕਰਨ ਤੇ ਹੀ ਟਾਈਮ ਲੱਗਦਾ। ਜਦੋਂ ਕਿ ਵੀਡੀਓ ਬਣਾਉਣੀ ਹੋਵੇ ਫਿਰ ਤਾਂ ਕੁਛ ਜ਼ਿਆਦਾ ਹੀ ਟਾਈਮ ਲੱਗ ਜਾਂਦਾ। ਜੇ ਆਪਾਂ ਵੈਸੇ ਨੋਰਮਲ ਘਰੇ ਕੰਮ ਕਰਦੇ ਹਾਂ ਫਿਰ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਵੀਡੀਓ ਦੇ ਚੱਕਰ ਦੇ ਵਿੱਚ ਤੁਹਾਨੂੰ ਦਿਖਾਉਣਾ ਹੁੰਦਾ, ਸਾਰਾ ਕੁਛ ਦੱਸਣਾ ਹੁੰਦਾ ਤੇ ਸਾਰਾ ਸਹੀ ਜਿਹੜੀ ਵੀਡੀਓ ਤੁਹਾਡੇ ਲਈ ਬਣਾ ਕੇ ਤਿਆਰ ਕਰਨੀ ਹੁੰਦੀ ਹੈ, ਤਾਂ ਜ਼ਿਆਦਾ ਟਾਈਮ ਲੱਗ ਜਾਂਦਾ। ਹੁਣ ਮੈਨੂੰ ਸ਼ਾਮ ਦੇ ਤਿੰਨ ਹੋ ਗਏ, ਬਾਰਾਂ ਵਜੇ ਮੈਂ ਲੱਗੀ ਸੀਗੀ, ਬਹੁਤ ਟਾਈਮ ਹੋ ਗਿਆ ਏ panjiri ਬਣਾਉਣ ਲੱਗਿਆ। ਹੁਣ ਵੇਸਣ ਆ ਜਿਹੜਾ ਭੁੱਜ ਗਿਆ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਦੋਂ ਵੇਸਣ ਭੁੱਜ ਜਾਵੇ, ਲਾਲ ਹੋ ਜੇ, ਉਦੋਂ ਆਪਣੀ ਪੀਸੀ ਹੋਈ ਜਿਹੜੀ ਗੂੰਦ ਆ ਉਹ ਆਪਾਂ ਪਹਿਲਾਂ ਪਾ ਦੇਣੀ ਆ ਗਰਮ ਗਰਮ ਵੇਸਣ ਦੇ ਵਿੱਚ, ਕਿਉਂਕਿ ਨਾਲ ਹੀ ਫਿਰ ਜਿਹੜੀ ਆਪਣੀ ਗੂੰਦ ਆ ਫਰਾਈ ਹੋ ਜਾਂਦੀ ਹੈ ਇਸ ਤਰ੍ਹਾਂ। ਤਾਂ ਕਰਕੇ ਆਪਾਂ ਨੂੰ ਪਹਿਲਾਂ ਜਿਹੜੀ ਗੂੰਦ ਆ ਫਰਾਈ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਆਪਣਾ ਵੇਸਣ ਲਾਲ ਹੋ ਜਾਵੇ ਤੇ ਦਵਾਈਆਂ ਤੋਂ ਪਹਿਲਾਂ ਗੂੰਦ ਜਿਹੜੀ ਆਪਾਂ ਪਾ ਦੇਣੀ ਹੁੰਦੀ ਹੈ, ਫਿਰ ਉਹ ਨਾਲ ਹੀ ਫਰਾਈ ਹੋ ਜਾਂਦੀ ਹੈ। ਇੱਧਰ ਆਪਣੇ ਇਹ ਮਗਜ ਸੀਗੇ ਜਿਹੜੇ ਹਰਦੀਪ ਦੁਕਾਨ ਤੋਂ ਲੈ ਕੇ ਆਇਆ, ਇਕੱਲੇ ਇੱਕ ਤਰ੍ਹਾਂ ਦੇ ਮਗਜ ਮਿਲੇ ਆ। ਵੈਸੇ ਤਾਂ ਚਾਰੇ ਮਗਜ ਮਿਲ ਜਾਣ ਤਾਂ ਜ਼ਿਆਦਾ ਵਧੀਆ ਆਪਣੇ ਸਿਰ ਦੇ ਲਈ ਤੇ ਸਾਰੇ ਕਾਸੇ ਲਈ ਬਹੁਤ ਵਧੀਆ ਹੁੰਦੇ ਚਾਰੇ ਮਗਜ, ਤੇ ਪਰ ਆਪਣੇ ਕੋਲ ਤਾਂ ਇੱਕ ਹੀ ਆ। ਆਹ ਜਿਹੜੇ ਮੇਰੇ ਕੌਲੀ ਦੇ ਵਿੱਚ ਨਾ ਇਹ ਮੇਥੇ ਆ, ਪੰਜਾਹ ਕੁ ਗ੍ਰਾਮ ਮੇਰੇ ਕੋਲ ਮੇਥੇ ਆ, ਤੇ ਹਰਦੀਪ ਜਿਹੜਾ ਮੈਨੂੰ ਮੇਥੇ ਪਾਉਣ ਨਹੀਂ ਦਿੰਦਾ ਕਿਉਂਕਿ ਉਹਨੇ ਮੇਥਿਆਂ ਤੋਂ ਬਿਨਾਂ ਹੀ ਖਾਣੀ ਆ। ਤੇ ਇੱਧਰ ਆਪਣੀਆਂ ਇਹ ਦਵਾਈਆਂ ਪੀਸੀਆਂ ਹੋਈਆਂ।
ਵੇਸਣ ਦਾ ਕਲਰ ਦੇਖੋ ਕਿੰਨਾ ਜਿਹੜਾ ਭੁੱਜ ਕੇ ਸੋਹਣਾ ਬਣ ਗਿਆ, ਤਿਆਰ ਹੋ ਗਿਆ। ਤੇ ਹੁਣ ਇੱਥੇ ਜਿਹੜਾ ਤੁਸੀਂ ਕੀ ਕਰਨਾ ਨਾ, ਅੱਗ ਨਹੀਂ ਜਮਾਂ ਹੀ ਬਿਲਕੁਲ ਵੀ, ਜਿਹੜੇ ਕੋਲਿਆਂ ਦਾ ਸੇਕ ਹੈਗਾ ਉਹ ਠੀਕ ਆ, ਪਰ ਅੱਗ ਨਹੀਂ ਮਚਾਉਣੀ। ਜੇ ਤੁਹਾਡੀਆਂ ਜਿਹੜੀਆਂ ਵਿੱਚ ਲੱਕੜਾਂ ਮੱਚਦੀਆਂ ਉਹਨੂੰ ਬਾਹਰ ਕੱਢ ਦਿਓ। ਮੈਂ ਲੱਕੜਾਂ ਜਿਹੜੀਆਂ ਵਿੱਚੋਂ ਕੱਢ ਦਿੱਤੀਆਂ। ਤੇ ਹੁਣ ਆਪਾਂ ਜਿਹੜਾ ਇਹ ਮਖਾਣੇ ਸੀਗੇ ਉਹ ਪਾ ਦਿੱਤੇ, ਨਾਰੀਅਲ, ਬਦਾਮ, ਕਾਜੂ, ਡਰਾਈ ਫਰੂਟ, ਸਾਰੀਆਂ ਦਵਾਈਆਂ, ਸਾਰਾ ਸਮਾਨ ਜਿਹੜਾ ਆਪਾਂ ਪਾ ਦਿੱਤਾ। ਜਿਹੜੇ ਹੁਣ ਖੰਡ ਪਾਉਣੀ, ਆਪਣੀ ਖੰਡ ਆ ਘਰੇ ਪੀਸ ਕੇ ਵੀ ਪਾ ਸਕਦੇ ਆ, ਜਾਂ ਖੰਡ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਪਾ ਸਕਦੇ ਆ, ਕਿਉਂਕਿ ਅਸੀਂ ਕਈ ਵਾਰ ਸ਼ੱਕਰ ਵੀ ਪਾ ਦਿੰਦੇ ਹੁੰਦੇ ਆ। ਜ਼ਰੂਰੀ ਨਹੀਂ ਗਾ ਤੁਸੀਂ ਵੀ ਸ ਖੰਡ ਪਾਉਣੀ ਆ, ਜੇ ਤੁਹਾਡਾ ਮਨ ਆ ਸ਼ੱਕਰ ਪਾਉਣ ਦਾ ਤੁਸੀਂ ਸ਼ੱਕਰ ਪਾ ਲਓ। ਹੁਣ ਆਪਾਂ ਸਾਰਾ ਸਮਾਨ ਨੂੰ ਮਿਕਸ ਕਰ ਲਿਆ ਤੇ ਸੇਕ ਵੀ ਲੱਗ ਗਿਆ ਦਵਾਈਆਂ ਨੂੰ, ਚੁੱਲ੍ਹੇ ਉੱਪਰ ਹੀ ਰੱਖਿਆ ਹੋਇਆ ਸੀ ਤੇ ਸੇਕ ਆ ਜਿਹੜਾ ਵਿੱਚ ਆਪਣੀਆਂ ਲੱਕੜਾਂ ਸੀ ਉਹ ਘੱਟ ਕੀਤਿਆਂ ਹੋਇਆ ਸੀ ਬਾਲਣ। ਕੜਾਹੀ ਨੂੰ ਆਪਾਂ ਹੁਣ ਥੱਲੇ ਲਾ ਲਿਆ ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਇੱਕ ਦੋ ਮਿੰਟ ਹਿਲਾ ਕੇ ਹਲਕਾ ਜਿਹਾ ਠੰਡਾ ਕਰ ਲੈਣਾ। ਠੰਡਾ ਤਾਂ ਜ਼ਿਆਦਾ ਨਹੀਂ ਹੋਣਾ। ਹੁਣ ਆਪਾਂ ਇਹਦੇ ਵਿੱਚ ਦੇਸੀ ਜਿਹੜੀ ਆਪਣੀ ਖੰਡ ਆ ਉਹ ਛਾਣ ਕੇ ਰੱਖੀ ਹੋਈ ਆ। ਕਈ ਵਾਰ ਅਸੀਂ ਖੰਡ ਨੂੰ ਪੀਸ ਕੇ ਵੀ ਘਰੇ ਪਾ ਲੈਂਦੇ ਹੁੰਦੇ ਆ, ਪਰ ਇੰਨਾ ਟਾਈਮ ਨਹੀਂ ਸੀ ਨਾ, ਤਾਂ ਕਰਕੇ ਜਿਹੜੀ ਇਹ ਵੀ ਜਿਹੜੀ ਆਪਾਂ ਬਾਹਰੋਂ ਹੀ ਲਿਆਂਦੀ ਆ ਦੇਸੀ ਖੰਡ। ਤੇ ਹੁਣ ਆਪਾਂ ਦੋ ਖੁਰਚਣਿਆਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ ਜੀ, ਹੁਣ ਜਿਹੜੇ ਮੇਥੇ ਸੀਗੇ ਉਹ ਮੈਨੂੰ ਹਰਦੀਪ ਨੇ ਪਾਉਣ ਨਹੀਂ ਦਿੱਤੇ, ਤੇ ਹੁਣ ਕੀ ਕਰੂੰਗੀ, ਉਹਦੇ ਵਾਸਤੇ ਖਾਣ ਦੇ ਲਈ ਥੋੜ੍ਹੀ ਜਿਹੀ ਅਲੱਗ ਕਰਕੇ ਰੱਖ ਦੂੰਗੀ। ਖਾਣੀ ਤਾਂ ਹੁੰਦੀ ਨਹੀਂ ਵੈਸੇ ਹੀ, ਉਹਨੂੰ ਐਂ ਹੈਗਾ ਵੀ ਕੌੜੀ ਹੋ ਜੂਗੀ, ਕਿਉਂਕਿ ਦਵਾਈਆਂ ਦਾ ਥੋੜ੍ਹਾ ਜਿਹਾ ਵਿੱਚ ਟੇਸਟ ਆਵੇ ਨਾ, ਹਲਕਾ ਹਲਕਾ ਕੜੱਤਣ ਜਿਹੀ ਆਵੇ, ਜਿਵੇਂ ਕਾਲੀਆਂ ਮਿਰਚਾਂ, ਅਜਵਾਇਣ ਹੋਈ, ਮੇਥੇ ਹੋਏ, ਇਹਦੇ ਨਾਲ panjiri ਸਵਾਦ ਬਹੁਤ ਲੱਗਦੀ, ਪਰ ਬੱਚੇ ਨਹੀਂ ਪਸੰਦ ਕਰਦੇ। ਤੇ ਮੇਥੇ ਆ ਜਿਹੜੇ ਉਹ ਮੇਰੇ ਅਲੱਗ ਤੋਂ ਭੁੰਨ ਕੇ ਆਪਾਂ ਵਿੱਚ ਮਿਕਸ ਕਰ ਦੇਵਾਂਗੇ। ਤੇ ਲਓ ਜੀ, ਹੁਣ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਦਿੰਨੇ ਆ ਤੇ ਤੁਹਾਨੂੰ ਦਿਖਾਉਣੇ ਆ। ਖੁਸ਼ਬੂ ਬਹੁਤ ਵਧੀਆ ਆ ਰਹੀ ਆ panjiri ਦੇ ਵਿੱਚੋਂ, ਬਹੁਤ ਹੀ ਵਧੀਆ ਤਾਕਤਵਰ panjiri ਆਪਣੀ ਬਣ ਕੇ ਤਿਆਰ ਆ। ਤੇ ਇੱਥੇ ਜਿਹੜੀ ਮੇਰੀ ਵੀਡੀਓ ਆ ਰਿਕਾਰਡ ਤਾਂ ਮੈਂ ਕੀਤੀ ਸੀ, ਸਹੀ ਤਰੀਕੇ ਦੇ ਨਾਲ ਨਹੀਂ ਹੋਈਗੀ, ਆਵਾਜ਼ ਆ ਜਿਹੜੀ ਸਹੀ ਨਹੀਂ ਹੈਗੀ। ਤੇ ਤੁਹਾਨੂੰ ਮੇਰਾ panjiri ਬਣਾਉਣ ਦਾ ਤਰੀਕਾ ਕਿਵੇਂ ਲੱਗਿਆ? ਵਧੀਆ ਲੱਗਿਆ? ਕਿਉਂਕਿ ਦਵਾਈਆਂ ਤਾਂ ਸਾਰੇ ਅਲੱਗ-ਅਲੱਗ ਹੀ ਪਾਉਂਦੇ ਆ। ਹਾਂਜੀ, ਮੈਂ ਆਹ ਤੁਹਾਨੂੰ ਮੇਥਿਆਂ ਦੀ ਜਿਹੜੀ ਗੱਲ ਪਹਿਲਾਂ ਦੱਸ ਚੁੱਕੀ ਆ, ਹਰਦੀਪ ਨੇ ਜਿਹੜੇ ਪਾਉਣ ਨਹੀਂ ਦਿੱਤੇ। ਹੁਣ ਮੈਂ ਇਹਨੂੰ ਅਲੱਗ ਤੋਂ ਭੁੰਨ ਕੇ ਵਿੱਚ ਮਿਕਸ ਕਰ ਦੂੰਗੀ, ਕਿਉਂਕਿ ਉਹਦੇ ਵਾਸਤੇ ਅਲੱਗ ਕੱਢ ਦੂੰਗੀ, ਬਾਕੀ ਸਾਰੇ ਅਸੀਂ ਇਹ ਮੇਥਿਆਂ ਵਾਲੀ ਖਾ ਲਵਾਂਗੇ। ਮੇਥੇ ਥੋੜ੍ਹੇ ਹੀ ਆ, ਪੰਜਾਹ ਕੁ ਗ੍ਰਾਮ ਹੀ ਮੇਥੇ ਆ ਜਿਹੜੇ, ਇਹ ਜ਼ਿਆਦਾ ਨਹੀਂ ਹੈਗੇ ਗੇ, ਤੇ ਇਹਦੇ ਨਾਲ ਜ਼ਿਆਦਾ ਕੌੜੀ ਨਹੀਂ ਹੋਊਗੀ, ਕੋ ਟੇਸਟ ਜਿਹਾ ਵਧੀਆ ਬਣ ਜੂਗਾ, ਕਰਾਰੀ ਜਿਹੀ ਬਣ ਜੂਗੀ। ਹਾਂਜੀ, panjiri ਤਾਂ ਪੁਰਾਣੇ ਸਮਿਆਂ ਤੋਂ ਹੀ ਬਣਦੀ ਆ ਰਹੀ ਆ ਤੇ ਅਲੱਗ-ਅਲੱਗ ਜਿਹੜੀਆਂ ਦਵਾਈਆਂ, ਕੋਈ ਕਿਸ ਤਰ੍ਹਾਂ ਦੀਆਂ ਦਵਾਈਆਂ ਪਾ ਰਿਹਾ, ਕੋਈ ਕਿਸ ਤਰ੍ਹਾਂ ਦੀਆਂ ਪਾ ਰਿਹਾ। ਤੇ ਬਾਕੀ ਤੁਸੀਂ ਮੈਨੂੰ ਇਹ ਦੱਸਣਾ ਕਿ ਜਿਹੜਾ ਮੈਂ ਅੱਜ ਤੁਹਾਨੂੰ panjiri ਬਣਾ ਕੇ ਦਿਖਾਈ ਆ, ਦਵਾਈਆਂ ਪਾ ਕੇ ਦਿਖਾਈਆਂ, ਤੇ ਤੁਹਾਨੂੰ ਮੇਰਾ ਇਹ panjiri ਬਣਾਉਣ ਦਾ ਤਰੀਕਾ ਕਿਵੇਂ ਲੱਗਿਆ।
ਜੇਕਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਲਾਈਕ ਜ਼ਰੂਰ ਕਰ ਦੇਣਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਤੇ ਚਲੋ ਠੀਕ ਆ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ।